ਧੂਰੀ ਵਿਖੇ ਸਾਵਣ ਦੇ ਮਹੀਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਜਰੰਗ ਦਲ ਸਾਂਝਾ ਗਰੁੱਪ ਧਰਮਪੁਰਾ ਮੁਹੱਲਾ ਵੱਲੋਂ ਪਹਿਲੀ ਪੈਦਲ ਯਾਤਰਾ ਮਾਤਾ ਸ਼੍ਰੀ ਨੈਨਾ ਦੇਵੀ ਜੀ ਦੀ ਸੱਚੀ ਜੋਤ ਲੈ ਕੇ ਜੈਕਾਰੇ ਲਗਾਉਂਦੇ ਹੋਏ ਸੱਠ ਭਗਤਾਂ ਦਾ ਜੱਥਾ ਹੋਇਆ ਰਵਾਨਾ। ਦਰਸ਼ਨ ਕਰਨ ਤੋਂ ਬਾਅਦ ਪੰਜ ਤਰੀਕ ਨੂੰ ਵਾਪਸ ਧੂਰੀ ਪਰਤੇਗਾ।
ਜਾ ਰਹੀ ਹੈ।
ਜਿਹੜੀ ਇਹ ਪਹਿਲੀ ਯਾਤਰਾ ਜਾ ਰਹੀ ਹੈ ਜੀ, ਧਰਮਪੁਰਾ ਮੁਹੱਲੇ ਦੇ ਵਿੱਚੋਂ ਚੱਲ ਰਹੀ ਹੈ। ਇਹ ਯਾਤਰਾ ਬਹੁਤ ਦੇਰ ਤੋਂ ਚੱਲ ਰਹੀ ਹੈ, ਲੇਕਿਨ ਇਹ ਮੁੰਡੇ ਜਿਹੜੇ ਨੇ ਅੱਜ ਪਹਿਲੀ ਵਾਰ ਉਸ ਗਰੁੱਪ ਤੋਂ ਦੂਜੇ ਗਰੁੱਪ ਵਿੱਚ ਵਿੱਚੋਂ ਨਿਕਲ ਕੇ ਅੱਜ ਪਹਿਲੀ ਵਾਰ ਯਾਤਰਾ ਜਾ ਰਹੀ ਹੈ, ਜੋ ਕਿ ਪੈਦਲ ਯਾਤਰਾ ਨੰਗੇ ਪੈਰੀ ਮਾਂ ਜੋਤ ਲੈ ਕੇ ਨੈਣਾ ਦੇਵੀ ਦਰਬਾਰ ਤੇ ਜਾ ਰਹੇ ਨੇ। ਮਾਂ ਇਹਨਾਂ ਦੀਆਂ ਸਭ ਦੀਆਂ ਮਨੋਕਾਮਨਾ ਪੂਰਨ ਕਰ, ਇਹਨਾਂ ਨੂੰ ਸ਼ਕਤੀ ਪ੍ਰਦਾਨ ਕਰੇ। ਮੈਂ ਇਹਨਾਂ ਦਾ ਆਸ਼ੀਰਵਾਦ ਦਿੰਦਾ ਮਾਂ ਨੈਣਾ ਦੇਵੀ ਦੇ ਦਰ ਤੋਂ ਕਿ ਇਹ ਬੱਚੇ ਸਾਰੇ ਤੰਦਰੁਸਤ ਰਹਿਣ, ਜੋ ਵੀ ਇਹਨਾਂ ਨੂੰ ਔਕੜ ਆਵੇ ਉਹ ਮਾਂ ਦੂਰ ਕਰੇ। ਮੈਂ ਜੈਕਾਰਾ ਸ਼ੇਰਾਂ ਵਾਲੀ ਦਾ।
ਉਹਦੇ ਲਈ।
ਅਸੀਂ ਮਤਲਬ ਧਰਮਪੁਰਾ ਮੁਹੱਲਾ ਪੰਚਮੁਖੀ ਹਨੂੰਮਾਨ ਜੀ ਮੰਦਿਰ ਦੇ ਵਿੱਚੋਂ ਜੋਤ ਪ੍ਰਚੰਡ ਹੋਈ ਹੈ। ਇਹ ਬੱਚੇ ਉਹ ਦੂਜੇ ਗਰੁੱਪ ਨਾਲੋਂ ਕੁਛ ਅਲੱਗ ਹੋ ਗਏ ਨੇ। ਚਲੋ ਉਹ ਮਾਂ ਦੀ ਕਿਰਪਾ ਹੈ। ਸਿਆਣੇ ਕਹਿੰਦੇ ਨੇ ਦੋ ਭਾਂਡੇ ਹੁੰਦੇ ਆ ਤੇ ਖੜਕਦੇ ਆ। ਬਹੁਤ ਚੰਗੀ ਗੱਲ ਹੈ, ਬੱਚੇ ਹੋਰ ਜੁੜੇ ਨੇ ਆਪਣੇ ਹਿੰਦੂ ਧਰਮ ਨਾਲ। ਇਹ ਮਾਤਾ ਦੀ ਅਖੰਡ ਜੋਤ ਲੈ ਕੇ ਜਾ ਰਹੇ ਨੇ। ਮਹਾ ਮਹਾਰਾਣੀ ਇਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀ ਦੇਵੇ, ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ।
ਕਿੰਨ ਤੁਹਾਡੇ ਇੱਕ ਹੈ ਜੀ?
ਇਹ ਜੀ ਘੱਟੋ ਘੱਟ ਪੱਚੀ ਤੀਹ ਬੰਦਿਆਂ ਦਾ ਗਰੁੱਪ ਹੈ। ਇਹ ਪੰਜ ਤਰੀਕ ਨੂੰ ਜੋਤ ਚੜ੍ਹਾ ਦੇਣੀ ਹੈ ਪਹਿਲੇ ਨਰਾਤੇ ਨੂੰ ਤੇ ਪੰਜ ਦੀ ਸ਼ਾਮ ਨੂੰ ਹੀ ਵਾਪਸ ਆ ਜਾਣਾ ਹੈ। ਅੱਜ ਇੱਥੋਂ ਰਵਾਨਗੀ ਹੈ ਮਾਂ ਨੈਣਾ ਦੇਵੀ ਜੋਤ ਦੀ। ਸ਼ਹਿਰ ਵਾਸੀਆਂ ਵੱਲੋਂ ਬਹੁਤ ਮਤਲਬ ਬਹੁਤ ਤਕੜਾ ਮਾਂ ਨੈਣਾ ਦੇਵੀ ਅਪਾਰ ਕਿਰਪਾ, ਸਾਰੇ ਸ਼ਹਿਰ ਧੂਰੀ ਤੇ ਬਹੁਤ ਸਾਥ ਦਿੱਤਾ ਹੈ, ਸਾਰੇ ਸਹਿਯੋਗ ਦਿੱਤਾ ਹੈ। ਬਹੁਤ ਵਧੀਆ, ਮਾਂ ਨੈਣਾ ਦੇਵੀ ਚੜ੍ਹਦੀਆਂ ਕਲਾਂ 'ਚ ਰੱਖਿਆ। ਜੈਕਾਰਾ ਮਾਂ ਨੈਣਾ ਦੇਵੀ। ਬੋਲ ਸਾਚੇ।
प्रॉपर्टी बेचने और खरीदने के लिए संपर्क करें फेयर डील प्रॉपर्टीज।